ਲੱਖੇ ਸਿਧਾਣੇ ਨੇ ਗੱਲ ਕਹੀ ਕਿ ਮੈਂ ਤਿੰਨ ਵਾਰੀ ਗਿਆ, ਤਿੰਨੋਂ ਵਾਰੀ ਮਾਤਾ ਚਰਨ ਕੌਰ ਨੇ ਤੇ ਬਾਪੂ ਬਲਕਾਰ ਸਿੰਘ ਨੇ ਅੱਗੇ ਇਲੈਕਸ਼ਨ ਲੜਨ ਤੋਂ, ਚੋਣ ਲੜਨ ਤੋਂ ਨਾ ਕਰ ਦਿੱਤੀ। ਕਹਿੰਦਾ ਹੁਣ ਮੈਂ ਲੜੂੰਗਾ, ਉਹਨਾਂ ਨੂੰ ਮੈਂ ਪੁੱਛ ਲਿਆ। ਲੱਖਾ ਸਿਧਾਣਾ ਗੱਲ ਕਰਦਾ, Video ਵਾਇਰਲ ਕੀਤੀ ਹੈ, ਉਹਦੇ ਤੇ ਮੈਂ ਹਿੱਕ ਠੋਕ ਕੇ ਇਤਰਾਜ਼ ਜਤਾਇਆ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਨੇ ਇੱਧਰ ਤੇ ਉੱਧਰ ਦੀ ਗੱਲ ਕਰਕੇ ਆਪਣੇ ਗਾਣੇ ਦੇ ਵਿੱਚ ਕਿਹਾ ਸੀ, ਤੁਸੀਂ ਉਹ ਲੋਕ ਹੋ। ਬਠਿੰਡੇ ਤੋਂ ਲੱਖਾ ਸਿਧਾਣਾ ਕਦੇ ਵੀ ਇਲੈਕਸ਼ਨ ਲੜ ਤੇ ਸਕਦਾ, ਜਿੱਤ ਨਹੀਂ ਸਕਦਾ। ਜਿਹੜਾ ਵੀ ਖਰਚਾ ਪਾਣੀ ਉਹਨੂੰ ਮਿਲਦਾ ਨਾ, ਇਹ ਡਰਾਮੇਬਾਜ਼ੀ ਕਰਦਾ। ਹੁਣ ਵੀ ਮਾਫੀ ਮੰਗ ਲਈ ਸੁਖਬੀਰ ਬਾਦਲ ਨੇ, ਤੰਜ ਕਸੇ ਸੀਗੇ, ਪਰ ਅਸਲ ਵਿੱਚ ਬਠਿੰਡੇ ਤੋਂ ਬਾਦਲਾਂ ਨੂੰ ਜਿਤਾਉਣ ਵਾਸਤੇ ਇਹਨੇ ਇਲੈਕਸ਼ਨ ਲੜਨੀ ਹੈ। ਸਿੱਧੂ ਮੂਸੇਵਾਲੇ ਨੇ ਜਦੋਂ ਐਸ ਵਾਈ ਐਲ ਤੇ ਗਾਣਾ ਰਿਲੀਜ਼ ਕੀਤਾ ਸੀ, ਹਾਲਾਂਕਿ ਮਹਿਰੂਮ ਉਹਦੇ ਨਾਮ ਨਾਲ ਸ਼ਬਦ ਵਰਤਿਆ ਜਾਂਦਾ ਹੈ, ਉਹ ਦੁਨੀਆ ਵਿੱਚ ਨਹੀਂ ਸੀ, ਦੁੱਖ ਹੈ ਇਸ ਗੱਲ ਦਾ, ਪਰ ਉਹਦੇ ਵਿੱਚ ਉਹਨੇ ਇੱਕ ਸ਼ਬਦ ਵਰਤਿਆ ਸੀ, ਨਾਲੇ ਇੱਧਰ ਨਾਲੇ ਉੱਧਰ। ਉਹ ਸ਼ਬਦ ਜਿਹੜੇ ਹੁਣ ਦੇ ਸਮਾਜ ਸੇਵੀ ਨੇ ਉਹਨਾਂ ਤੇ ਢੁਕਦਾ। ਮੈਂ ਅੱਜ ਗੱਲ ਕਰਨੀ ਹੈ ਸਮਾਜ ਸੇਵੀ ਅਖਵਾਉਣ ਵਾਲਾ ਲੱਖਾ ਸਿਧਾਣਾ। ਵਿਚਾਰਕ ਮਤਭੇਦ ਨੇ, ਕੋਈ ਮੇਰਾ ਦੁਸ਼ਮਣ ਨਹੀਂ ਤੇ ਨਾ ਹੀ ਦੁਸ਼ਮਣ ਮੈਂ ਕਿਸੇ ਨੂੰ ਅੱਜ ਤੱਕ ਸਮਝਿਆ। ਜਿਹੜਾ ਬੰਦਾ ਵੀ ਵਿਚਾਰਾਂ ਦੇ ਨਾਲ ਗੱਲ ਕਰਦਾ ਹੈ, ਉਹਦੀ ਵਿਚਾਰ ਦਾ ਜਵਾਬ ਹੈ ਵਿਚਾਰ ਦੇ ਨਾਲ ਹੀ ਦੇਣਾ ਬਣਦਾ ਹੁੰਦਾ ਹੈ। ਤੇ ਇੱਕ ਉਹਦੀ Video ਘੁੰਮਦੀ ਹੈ, ਕਹਿੰਦਾ ਮੈਂ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਕੋਲ ਗਿਆ, ਉਹਨਾਂ ਨੂੰ ਜਾ ਕੇ ਪੁੱਛਿਆ ਕਿ ਤੁਸੀਂ ਬਠਿੰਡੇ ਤੋਂ ਐਮਪੀ ਦੀ ਇਲੈਕਸ਼ਨ ਲੜੋਗੇ? ਕਹਿੰਦਾ ਜੇ ਤੁਸੀਂ ਲੜੋਗੇ ਫਿਰ ਮੈਂ ਨਹੀਂ ਲੜਦਾ। ਕਹਿੰਦਾ ਤਿੰਨ ਵਾਰੀ ਪੁੱਛਿਆ, ਤਿੰਨੇ ਵਾਰੀ ਉਹਨਾਂ ਨੇ ਜਵਾਬ ਦੇ ਦਿੱਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਧੂ ਮੂਸੇਵਾਲੇ ਦਾ ਇੱਕ ਸੁਪਨਾ ਸੀ ਕਿ ਮਾਨਸਾ ਜਿਹੜਾ ਜ਼ਿਲ੍ਹਾ ਹੈਗਾ, ਬੈਕਵਰਡ ਏਰੀਆ ਇਹਨੂੰ ਕਿਹਾ ਜਾਂਦਾ ਹੈ, ਪਛੜਿਆ ਹੋਇਆ ਇਲਾਕਾ, ਕਹਿੰਦਾ ਉਸ ਇਲਾਕੇ ਨੂੰ ਮੈਂ ਮਸ਼ਹੂਰ ਕਰਨਾ ਹੈ, ਵਰਲਡ ਦੇ ਵਿੱਚ ਨਾਂ ਜਾਵੇ। ਕੋਈ ਸ਼ੱਕ ਨਹੀਂ, ਜਦੋਂ ਤੁਸੀਂ ਗੂਗਲ ਖੋਲੋਗੇ ਸਿੱਧੂ ਮੂਸੇਵਾਲਾ ਸਭ ਤੋਂ ਟੌਪ ਤੇ ਆਉਂਦਾ ਹੈ ਤੇ ਮਾਨਸਾ ਜ਼ਿਲ੍ਹਾ ਡਿਸਟ੍ਰਿਕਟ ਉਸ ਵਕਤ ਗੂਗਲ ਦਿਖਾ ਦਿੰਦੀ ਹੈ। ਨਾਂ ਤਾਂ ਉਹਨੇ ਰੋਸ਼ਨ ਕਰ ਦਿੱਤਾ, ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ, ਪਰ ਉਹਦਾ ਕੈਂਸਰ ਦਾ ਹਸਪੀਟਲ ਬਣਾਉਣਾ ਜਾਂ ਹੋਰ ਜਿਹੜੀਆਂ ਸਹੂਲਤਾਂ ਇਸ ਪਛੜੇ ਹੋਏ ਇਲਾਕੇ ਦੇ ਵਿੱਚ ਨਹੀਂ ਸੀ, ਉਹ ਇੱਥੇ ਉਹ ਪੈਦਾ ਕਰਨੀਆਂ ਚਾਹੁੰਦਾ ਸੀ। ਭਾਵੇਂ ਡਾਕਟਰੀ ਇਲਾਜ ਹੋਵੇ, ਭਾਵੇਂ ਵੱਡੇ ਵੱਡੇ ਆਫੀਸਰ ਜੋ ਵੀ ਹੋਵੇ, ਉਹ ਇੱਥੇ ਚਾਹੁੰਦਾ ਸੀ ਕਿ ਮੇਰੇ ਹਲਕੇ ਦੇ ਵਿੱਚ, ਮੇਰੇ ਜਾਣੀ ਕਿ ਡਿਸਟ੍ਰਿਕਟ ਮਾਨਸਾ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ। ਚਲੋ ਜੋ ਹੁਕਮ ਦੇ ਅੰਦਰ ਹੈ, ਰੱਬ ਨੂੰ ਮਨਜ਼ੂਰ ਸੀ ਜਾਂ ਸਮੇਂ ਦੀ ਨਜ਼ਾਕਤ ਦੇ ਮੁਤਾਬਕ ਜੋ ਹੋਇਆ, ਉਹ ਦੁਖਦਾਈ ਹੈ। ਪਰ ਜਿਹੜੀ ਲੱਖੇ ਸਿਧਾਣੇ ਨੇ ਗੱਲ ਕਹੀ ਕਿ ਮੈਂ ਤਿੰਨ ਵਾਰੀ ਗਿਆ, ਤਿੰਨੋਂ ਵਾਰੀ ਮਾਤਾ ਚਰਨ ਕੌਰ ਨੇ ਤੇ ਬਾਪੂ ਬਲਕਾਰ ਸਿੰਘ ਨੇ ਅੱਗੇ ਇਲੈਕਸ਼ਨ ਲੜਨ ਤੋਂ, ਚੋਣ ਲੜਨ ਤੋਂ ਨਾ ਕਰ ਦਿੱਤੀ। ਕਹਿੰਦਾ ਹੁਣ ਮੈਂ ਲੜੂੰਗਾ। ਉਹਨਾਂ ਨੂੰ ਮੈਂ ਪੁੱਛ ਲਿਆ, ਮੈਂ ਨਾਲੇ ਇੱਧਰ ਨਾਲੇ ਉੱਧਰ ਜਿਹੜੀ ਸਿੱਧੂ ਮੂਸੇਵਾਲੇ ਨੇ ਗੱਲ ਕਹੀ, ਉਹ ਗੱਲ ਕਹਿਣ ਕਹਿਣ ਲੱਗਾ। ਜਦੋਂ ਉਹਨੇ ਮਾਈ ਭਾਗੋ ਗਾਣਾ ਰਿਲੀਜ਼ ਕੀਤਾ ਸੀ, ਬੜਾ ਬਾਦ ਬਾਦ ਛਿੜਿਆ, ਅਕਾਲ ਤਖਤ ਤੱਕ ਉਹਨੂੰ ਮਾਫੀ ਮੰਗਣੀ ਪਈ। ਲੱਖਾ ਸਿਧਾਣਾ ਹੋਵੇ ਭਾਵੇਂ ਭਾਨਾ ਸਿੱਧੂ ਹੋਵੇ ਤੇ ਜਾਂ ਰਾਜ ਖਾਲਸਾ, ਹੋਰ ਬੜੇ ਇੱਥੇ ਹੈ, ਇਹਨਾਂ ਨੇ ਘਰੇ ਜਾ ਕੇ ਉਹਦੇ ਕੋਲੋਂ ਮਾਫੀ ਮੰਗਣ ਲਈ ਉਸ ਬੱਚੇ ਨੂੰ ਮਜਬੂਰ ਕੀਤਾ ਸੀ ਤੇ ਉਹਨੂੰ ਮੀਡੀਆ ਸਾਹਮਣੇ ਮਾਫੀ ਮੰਗਣੀ ਪਈ ਕਿ ਜੇ ਮੇਰੇ ਕੋਲੋਂ ਮਾਈ ਭਾਗੋ ਗਾਣੇ ਦੇ ਵਿੱਚ ਕੋਈ ਗਲਤੀ ਹੋਈ ਹੈ, ਮੈਨੂੰ ਮਾਫ ਕਰਨਾ। ਇੱਥੋਂ ਤੱਕ ਉਸ ਬੱਚੇ ਨੇ ਨਿਮਰਤਾ ਦੇ ਨਾਲ ਇਹ ਗੱਲ ਕਹੀ ਸੀ। ਤੇ ਜਦੋਂ ਉਹਨੇ ਇਲੈਕਸ਼ਨ ਲੜੀ ਮਾਨਸਾ ਤੋਂ ਵਿਧਾਨ ਸਭਾ ਦੀ, ਉਦੋਂ ਵੀ ਇਹ ਲੋਕ ਉਹਦਾ ਵਿਰੋਧ ਕਰਦੇ ਰਹੇ ਤੇ ਅੱਜ ਤੇ ਉਹਦੇ ਸਿਰਾਂ ਤੇ ਵੀ ਇਹ ਬੰਦੇ ਰੋਟੀਆਂ ਸੇਕ ਰਹੇ ਨੇ। ਮੈਂ ਲੱਖੇ ਸਿਧਾਣੇ ਦੀ ਗੱਲ ਕਰਦਾ। ਹੁਣ ਕਹਿੰਦਾ ਇਲੈਕਸ਼ਨ ਮੈਂ ਲੜੂੰਗਾ, ਮੈਨੂੰ ਮਾਤਾ ਬਲ ਚਰਨ ਕੌਰ ਤੇ ਬਾਪੂ ਬਲਕਾਰ ਸਿੰਘ ਨੇ ਕਹਿੰਦੇ ਕਹਿ ਦਿੱਤਾ ਕਿ ਤੂੰ ਇਲੈਕਸ਼ਨ ਲੜ ਲੈ। ਹਾਲਾਂਕਿ ਇਹਦੀ ਆਪਣੀ ਜ਼ਬਾਨ ਕਹਿੰਦੀ ਹੈ, ਜਦੋਂ ਬਾਪੂ ਬਲਕੌਰ ਸਿੰਘ ਜਾਂ ਮਾਤਾ ਚਰਨ ਕੌਰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਸਾਹਮਣੇ ਆਉਣਗੇ, ਅਸਲ ਪਤਾ ਉਦੋਂ ਲੱਗਣਾ ਵੀ ਉਹ ਕੀ ਚਾਹੁੰਦੇ ਆ। ਪਰ ਮੈਂ ਇੱਥੇ ਬੇਨਤੀ ਕਰਨੀ ਹੈ, ਇਹ ਲੋਕ ਨੇ ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਨਾਲੇ ਉਧਰ ਨਾਲੇ ਉਧਰ, ਇਹ ਸੱਚਾਈ ਹੈ, ਦੋਨੋਂ ਪਾਸੇ ਖੜਨ ਵਾਲੇ ਲੋਕ ਨੇ। ਤੇ ਉਹਦੇ ਵਿੱਚ ਮਾਤਾ ਭਾਗੋ ਦੀ ਤਸਵੀਰ ਦੀ ਗੱਲ ਉਹਨੇ ਗਾਣੇ ਵਿੱਚ ਕਹੀ ਸੀ, ਉਦੋਂ ਮਾਫੀ ਮੰਗਵਾਈ ਗਈ। ਤੇ ਪਰ ਇਹ ਅੱਜ ਲੋਕ ਕੀ ਕਰ ਰਹੇ ਨੇ, ਮੈਂ ਇਲੈਕਸ਼ਨ ਦੀ ਗੱਲ ਕਰ ਰਿਹਾ, ਹੁਣ ਕਹਿੰਦਾ ਮੈਂ ਇਲੈਕਸ਼ਨ ਲੜੂੰਗਾ। ਇੱਕ ਮੈਂ ਇੱਥੇ ਜਿਹੜੇ ਵੀ ਫੇਸਬੁੱਕ ਤੇ ਦਰਸ਼ਕ ਜੁੜਦੇ ਨੇ ਜਾਂ ਸੁਣਦੇ, ਉਹਨਾਂ ਨੂੰ ਬੇਨਤੀ ਕਰਨਾ, ਭਾਵੇਂ ਉਹ ਮੈਨੂੰ ਫੋਲੋ ਕਰਦੇ ਨੇ, ਭਾਵੇਂ ਲੱਖੇ ਨੂੰ ਫੋਲੋ ਕਰਦੇ ਨੇ, ਤੇ ਸਭ ਤੋਂ ਜ਼ਿਆਦਾ ਜਿਹੜੇ ਫੋਲੋਅਰ ਨੇ ਉਹ ਬਾਪੂ ਬਲਕੌਰ ਸਿੰਘ ਦੇ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਆਲਵਾੜ ਦੇ ਵਿੱਚ ਉਹਨਾਂ ਦਾ ਨਾਂ ਹੈ, ਉਹਨਾਂ ਦੇ ਪੁੱਤ ਨੇ ਬਣਾਇਆ। ਉਹ ਕਹਿੰਦਾ ਵੀ ਹੁੰਦਾ, ਕਹਿੰਦਾ ਮੇਰਾ ਪੁੱਤ ਮੈਨੂੰ ਬਾਦਸ਼ਾਹ ਬਣਾ ਕੇ ਗਿਆ, ਕੋਈ ਦੋ ਰਾਵਾਂ ਨਹੀਂ, ਬਹੁਤ ਵੱਡੀ ਸੱਚਾਈ ਹੈ। ਸ਼ੋਹਰਤ ਬਹੁਤ, ਦੌਲਤ ਬਹੁਤ ਉਹਨੂੰ ਮਿਲੀ ਹੈ, ਭਾਵੇਂ ਅੱਜ ਦੁਨੀਆ ਵਿੱਚ ਉਹ ਨਹੀਂ ਹੈਗਾ, ਦੁੱਖ ਹੈ ਇਸ ਗੱਲ ਦਾ। ਪਰ ਜਿਹੜੀ ਲੱਖਾ ਸਿਧਾਣਾ ਗੱਲ ਕਰਦਾ, Video ਵਾਇਰਲ ਕੀਤੀ ਹੈ, ਉਹਦੇ ਤੇ ਮੈਂ ਹਿੱਕ ਠੋਕ ਕੇ ਇਤਰਾਜ਼ ਜਤਾਇਆ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਨੇ ਇੱਧਰ ਤੇ ਉੱਧਰ ਦੀ ਗੱਲ ਕਰਕੇ ਆਪਣੇ ਗਾਣੇ ਦੇ ਵਿੱਚ ਕਿਹਾ ਸੀ, ਤੁਸੀਂ ਉਹ ਲੋਕ ਹੋ। ਦੂਜੀ ਗੱਲ, ਮੈਂ ਵੀ ਇੱਥੇ ਹਾਂ ਤੇ ਪੰਜਾਬ ਦੇ ਲੋਕ ਵੀ ਇੱਥੇ ਨੇ। ਬਠਿੰਡੇ ਤੋਂ ਲੱਖਾ ਸਿਧਾਣਾ ਕਦੇ ਵੀ ਇਲੈਕਸ਼ਨ ਲੜ ਤੇ ਸਕਦਾ, ਜਿੱਤ ਨਹੀਂ ਸਕਦਾ। ਉਹਦਾ ਕਾਰਨ ਕੀ ਹੈ?
ਇਹਨੇ ਦੋ ਪਾਰਟੀਆਂ ਦੀ ਵੋਟ ਖਰਾਬ ਕਰਨੀ ਹੈ ਬਸ, ਹੋਰ ਕੁਝ ਨਹੀਂ। ਜਿਹੜੀ ਵੀਹ ਤੀਹ ਹਜ਼ਾਰ ਵੋਟ, ਪੰਜਾਹ ਹਜ਼ਾਰ ਵੋਟ ਖਰਾਬ ਹੋ ਜੂਗੀ, ਉਹਦੇ ਨਾਲ ਦੂਜੀਆਂ ਪਾਰਟੀਆਂ ਨੂੰ ਸਭ ਤੋਂ ਵੱਡੀ ਜਿਹੜੀ ਦਲਾਲੀ ਲੱਖਾ ਸਿਧਾਣਾ ਕਰਦਾ, ਉਹ ਬਾਦਲ ਪਰਿਵਾਰ ਦੀ ਕਰਦਾ। ਜਿਹੜਾ ਵੀ ਖਰਚਾ ਪਾਣੀ ਉਹਨੂੰ ਮਿਲਦਾ ਨਾ, ਇਹ ਡਰਾਮੇਬਾਜ਼ੀ ਕਰਦਾ। ਹੁਣ ਵੀ ਮਾਫੀ ਮੰਗ ਲਈ ਸੁਖਬੀਰ ਬਾਦਲ ਨੇ, ਤੰਜੇ ਕਸੇ ਸੀਗੇ, ਪਰ ਅਸਲ ਵਿੱਚ ਬਠਿੰਡੇ ਤੋਂ ਬਾਦਲਾਂ ਨੂੰ ਜਿਤਾਉਣ ਵਾਸਤੇ ਇਹਨੇ ਇਲੈਕਸ਼ਨ ਲੜਨੀ ਹੈ। ਤੇ ਇਹ ਤੁਸੀਂ ਅੰਦਾਜ਼ਾ ਲਾ ਕੇ ਵੇਖ ਲਿਓ। ਤੇ ਜਦੋਂ ਮੇਰੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੁੰਦੀ ਹੈ, ਫੇਸਬੁੱਕ ਤੇ ਮੈਂ ਕੋਈ ਗੱਲ ਕਰਦਾ, ਉਦੋਂ ਗਾਲਾਂ ਕੱਢਣ ਵਾਲੇ ਥੋੜਾ ਜਿਹਾ ਸੋਚਦੇ ਘੱਟ ਨੇ, ਬਸ ਲੱਖਾ ਬਾਈ, ਲੱਖਾ ਬਾਈ। ਤੇ ਮੈਂ ਕਹਿੰਦਾ ਕਿਸੇ ਨੂੰ ਮਰਜ਼ੀ ਬਾਈ ਬਣਾ ਲਓ, ਕਿਸੇ ਨੂੰ ਮਰਜ਼ੀ ਪਿਓ ਬਣਾ ਲਓ, ਕੋਈ ਇਤਰਾਜ਼ ਨਹੀਂ। ਪਰ ਜਿਹੜੇ ਬੰਦੇ ਪਹਿਲਾਂ ਕੁਝ ਹੋਰ ਕਰਦੇ ਨੇ, ਬਾਅਦ ਵਿੱਚ ਹੋਰ ਕਰਦੇ ਨੇ, ਤੇ ਇਹ ਥੋੜਾ ਜਿਹਾ ਅੰਦਾਜ਼ਾ ਲਾ ਲਿਆ ਕਰੋ। ਇਹ ਉਹੀ ਲੋਕ ਨੇ ਜਿਹੜੇ ਇੱਕ ਦਿਨ ਸਿੱਧੂ ਮੂਸੇ ਵਾਲੇ ਤੋਂ ਘਰੇ ਜਾ ਕੇ ਮਾਫੀ ਮੰਗਵਾਉਣ ਲਈ ਉਹਨੂੰ ਮਜਬੂਰ ਕਰਦੇ ਨੇ।